ਹਾਂਜੀ ਹਾਂਜੀ ਇਹਦੇ ਉਧਰ ਕੋਈ ਜੋ ਹੈਡੋਨ ਜਿਹੜੀ ਕੀ ਹੁੰਦਾ ਹੈ ਜਿਹੜਾ ਹੈ ਨਾ ਕੋਈ ਇਹ ਤਾਂ ਨਹੀਂ ਹੈ ਕੋਈ ਬਾਤ ਤੋ ਕਰਕੇ ਪਾਓ ਨਾ ਕਰਵਰਤੀ ਹੈ ਜੀ ਕਰਵਰਤੀ ਹੈ ਬਾਬਾ ਨਾ ਤੋ ਆਧਾਰ ਕਾਰਡ ਕੀ ਬਤਾ ਦਿਓ ਬੰਦੂ ਨਹੀਂ ਅੱਗੇ ਖਿੜ ਅੱਗੇ ਬੋਗੇ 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 ਐਸੇ ਨਾ ਅੱਗੇ ਦਿਖਾ ਜਾਂ ਤੇ ਕਿڑی ਮਿਲੀ ਅੱਜ ਕੋਈ ਠੀਕ ਹੋਇਆ ਜੀ 8:00 ਵਜੇ ਕੇ 30 ਮਿੰਟ ਤੇ ਜੀ ਆ ਇੱਕ ਇੱਥੇ ਨਾ ਅਨਨੋਨ ਬੰਦੇ ਦੀ ਡੈੱਡ ਰੋਡ ਹੀ ਪਈ ਹੈ ਝਾੜੀਆਂ ਸਰਪੰਚ ਸਾਹਿਬ ਨੇ ਜੁਤਾਰ ਸਿੰਘ ਜੀ ਜੀਮਲੇੜੀ ਤੋਂ ਆ ਕੇ ਵੀ ਇੰਟੈਂਸਿਵ ਦੇ ਬੰਦਾ ਜਿਹੜਾ ਡੈੱਡ ਹੋਇਆ ਪਿਆ ਸੀ ਅਸੀਂ ਅੱਜ ਇੱਥੇ ਨਸ਼ੀਦ ਡਾਕਟਰਾਂ ਦੀ ਟੀਮ ਵੀ ਆਈ ਸੀ ਨਾਲ ਚੈੱਕ ਕੀਤਾ ਵੀ ਡੈੱਡ ਹੈ ਬੰਦਾ ਬਾਕੀ ਹੁਣ ਇਹਨੂੰ ਮੋਰਚਰੀ ਚ ਰਖਾ ਕੇ 72 ਘੰਟੇ ਵਾਸਤੇ ਇਹਨਾਂ ਨੂੰ ਅਸੀਂ ਜਿਹੜੀ ਇਹਦੀ ਪਛਾਣ ਵਾਸਤੇ 72 ਘੰਟੇ ਜੋ ਵੀ ਹੋਈ ਕਾਰਵਾਈ ਅਗਲੇ ਅਮਲ ਚ ਲਿਆਵਾਂਗੇ ਕਿ ਉਹ ਵੀ ਦਾ ਕਾਰਨ ਹੋਊਗਾ ਉਹ ਦੇਖਾਂਗੇ ਅੱਛਾ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ ਕਾਰਨ ਹਲੇ ਤਾਂ ਦੇਖੋ ਜੀ ਕੁਝ ਨਹੀਂ ਹੈ ਕੋਈ ਨਿਸ਼ਾਨ ਤਾਂ ਹੈ ਨਹੀਂ ਕੋਈ ਐਦਾਂ ਦੀ ਕੋਈ ਗਲਤਵੱਤ ਲੱਗ ਨਹੀਂ ਰਹੀ ਬਾਕੀ ਹੁਣ ਪੋਸਟਮਾਰਟਮ ਵਿੱਚ ਪਤਾ ਲੱਗੂਗਾ ਸਾਰਾ ਜੀ ਕੀ ਗਲਤਵੱਤ ਹੈ ਜੀ ਕੱਲ ਜੀ ਮੈਂ ਜਗਤਾਰ ਸਿੰਘ ਸਰਪੰਚ ಗ್ರಾಮ ਪੰਚਾਇਤ ਲੰਗੜੀ ਅੱਜ ਅਸੀਂ ਸੈਣੀ 4 ਵਰਕਸਟੋਰੀ ਜੋ ਕਿ ਮਾਨਾ ਦੇਵੀ ਰੈਕਸ ਦਿੱਤਾ ਅੱਜ ਜੇਰੇ 8 ਵਜੇ ਦੀ ਟੀਮ ਜਦੋਂ ਪੁਲਿਸ ਕੰਪਨੀ ਲਈ ਸਾਡੇ ਸੈਣੀ ਦੀ ਹੰਦੀ ਆ ਗਈ ਹੈ ਉਹ ਦੇ ਰਿਹਾ ਸੀ ਇੱਥੇ ਜਿਹੜੇ ਜਿਹੇ ਹੈ 3 ਤੋਂ ਉਹ ਲੋਕਾਂ ਨੂੰ ਦੇਖਿਆ ਤਾਂ ਅੰਦਰ ਇਹ ਨਿਵਾਸ ਦਾ ਉਹ ਮੈਨੂੰ ਇੰਨੀ ਦੇਖਿਆ ਮੈਂ ਆ ਕੇ ਜਦੋਂ ਦੇਖਿਆ ਤਾਂ ਇਹ ਇੱਕ ਬੰਗੜੀ ਦਾ ਜਿਹੜੂ ਬਿਲਕੁਲੀ ਜੱਡ ਨਾਲ ਕੋਈ ਨਹੀਂ ਚੱਲ ਰਿਹਾ ਮੈਂ ਪੁਲਿਸ ਨੂੰ ਇਲਾਕੇ ਦੀ ਜਿੱਥੇ ਜੇ ਤਾਰ ਵਿੱਚ ਉਹ ਹੈ ਅਸੀਂ ਨੇ ਐਂਬੂਲੈਂਸ ਨੂੰ ਭੇਜਿਆ ਡਾਕਟਰ ਦੀ ਟੀਮ ਆਈ ਹੈ ਉਹ ਸਹੀ ਸਾਹਿਬ ਖੁਦਾ ਆਪਾਈ ਨਾ ਕਿਤੇ ਕੋਈ ਆਇਆ ਜਾਂ ਸੱਟ ਮਾਰ ਚੋਰ ਦਾ ਨਿਸ਼ਾਨੀ ਹੈ ਜਿਵੇਂ ਕਿ ਉਹਨਾਂ ਨੇ ਦੱਸਿਆ ਤੁਹਾਨੂੰ ਤੇ ਇਹ ਅੱਗੇ ਦੀ ਪ੍ਰੋਸੈਸ ਹੈ ਉਹ ਕੋਈ ਗੱਲ ਨਹੀਂ